ਹੈਲੋ ਜੀ, ਤੁਹਾਡਾ ਸਾਰੇ ਦਾ paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਬੈਂਗਣ ਦੀ ਲਾਜਵਾਬ ਸਬਜ਼ੀ ਲੈ ਕੇ ਆਈ ਹਾਂ। ਜਿਹੜੀ ਇਹ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਆਪਾਂ ਮਿਕਸੀ ਦਾ ਛੋਟਾ ਜੱਗ ਲੈ ਲਵਾਂਗੇ। ਇਹਦੇ ਵਿੱਚ ਆਪਾਂ ਚਾਰ ਪੰਜ ਕਲੀਆਂ ਜਿਹੜੀਆਂ ਲਸਣ ਦੀਆਂ ਪਾ ਦੇਵਾਂਗੇ, ਨਾਲ ਆਪਾਂ ਇੱਕ ਹਰੀ ਮਿਰਚ ਪਾਵਾਂਗੇ ਤੇ ਦੋ ਆਪਾਂ ਮੀਡੀਅਮ ਸਾਈਜ਼ ਦੇ ਪਿਆਜ਼ ਲਵਾਂਗੇ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਲੰਬਾ ਲੰਬਾ ਕੱਟ ਲਵਾਂਗੇ। ਤੇ ਪਿਆਜ਼ ਪਾਉਣ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਸਾਬਤੇ ਮਸਾਲੇ ਪਾਵਾਂਗੇ, ਤੇਜ਼ ਪੱਤਾ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਮੋਟੀ ਜਿਹੜੀ ਕਾਲੀ ਮਿਰਚ ਇਲਾਇਚੀ ਹੁੰਦੀ ਉਹ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਤੇ ਦੋ ਚਾਰ ਲੌਂਗ। ਇਹ ਪਾਉਣ ਤੋਂ ਬਾਅਦ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਜੀਰਾ ਪਾ ਦੇਵਾਂਗੇ, ਅੱਧਾ ਕੁ ਚਮਚ, ਤੇ ਇਹਨੂੰ ਆਪਾਂ ਪੀਸ ਕੇ ਕਰਾਂਗੇ ਤਿਆਰ। ਮਸਾਲਾ ਪੀਸ ਕੇ ਆਪਾਂ ਤਿਆਰ ਕਰ ਲਿਆ ਹੈ ਤੇ ਹੁਣ ਅਸੀਂ ਲੈ ਲਵਾਂਗੇ ਬੈਂਗਣ। ਤੇ ਇੱਥੇ ਅਸੀਂ ਇੱਕ ਵੱਡੇ ਸਾਈਜ਼ ਦਾ ਬੈਂਗਣ ਲੈ ਲਿਆ ਹੈ ਤੇ ਇਹਨੂੰ ਅਸੀਂ ਕਰ ਲਵਾਂਗੇ, ਇਹਦਾ ਜਿਹੜਾ ਛਿਲਕਾ ਉਤਾਰ ਲਵਾਂਗੇ, ਪਹਿਲਾਂ ਪੀਲ ਕਰ ਲਵਾਂਗੇ। ਜਦੋਂ ਤੁਸੀਂ ਇਹ ਵਾਲੇ ਬੈਂਗਣ ਦੀ ਸਬਜ਼ੀ ਬਣਾਉਣੀ ਹੈ ਤਾਂ ਤੁਸੀਂ ਕੋਸ਼ਿਸ਼ ਇਹ ਕਰਿਓ ਕਿ ਜਿਹੜਾ ਬੈਂਗਣ ਹੈ ਬਿਲਕੁਲ ਨਰਮ ਹੋਵੇ, ਕੂਲਾ ਹੋਵੇ, ਤੇ ਜਿਹੜੀ ਇਹ ਸਬਜ਼ੀ ਹੈ ਫਿਰ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਵੇਗੀ। ਬੈਂਗਣ ਦਾ ਆਪਾਂ ਸਾਰਾ ਛਿਲਕਾ ਉਤਾਰ ਕੇ ਰੱਖ ਲਿਆ ਹੈ ਤੇ ਬੈਂਗਣ ਨੂੰ ਆਪਾਂ ਧੋ ਲਿਆ ਹੈ ਤੇ ਹੁਣ ਆਪਾਂ ਇਹਨੂੰ ਕੱਦੂਕਸ ਕਰਾਂਗੇ। ਜਿਹੜਾ ਆਪਾਂ ਇਹ ਵਾਲਾ ਬੈਂਗਣ ਲਿਆ ਹੈ ਬਹੁਤ ਜ਼ਿਆਦਾ ਕੂਲਾ ਸੀਗਾ, ਇਹਦੇ ਵਿੱਚ ਜਿਹੜੇ ਬੀਜ ਆ ਬਹੁਤ ਘੱਟ ਸੀਗੇ। ਕੋਸ਼ਿਸ਼ ਤੁਸੀਂ ਇਹ ਕਰਿਓ ਕਿ ਜਿਹੜਾ ਬੈਂਗਣ ਲਓਗੇ ਬਿਲਕੁਲ ਕੂਲਾ ਹੋਵੇ। ਤੇ ਇੱਧਰ ਅਸੀਂ ਇੱਕ ਡੂੰਘਾ ਲੈ ਲਵਾਂਗੇ ਤੇ ਇਹਦੇ ਵਿੱਚ ਆਪਾਂ ਕੱਦੂਕਸ ਕੀਤਾ ਹੋਇਆ ਬੈਂਗਣ ਪਾ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਪਾਵਾਂਗੇ, ਜਿੱਦਾਂ ਨਮਕ ਹੋ ਗਿਆ, ਲਾਲ ਮਿਰਚ ਹੋ ਗਈ, ਗਰਮ ਮਸਾਲਾ ਤੇ ਥੋੜ੍ਹਾ ਜਿਹਾ ਹਲਦੀ ਪਾਊਡਰ। ਇਹ ਚਾਰੇ ਮਸਾਲੇ ਪਾਉਣ ਤੋਂ ਬਾਅਦ ਤੇ ਦੋ ਚਮਚ ਅਸੀਂ ਇਹਦੇ ਵਿੱਚ ਭਰ ਕੇ ਬੇਸਣ ਦੇ ਪਾ ਦੇਵਾਂਗੇ। ਦੋ ਚਮਚ ਆਪਾਂ ਭਰ ਭਰ ਕੇ ਬੇਸਣ ਦੇ ਪਾ ਦਿੱਤੇ ਆ ਤੇ ਇਹਨੂੰ ਆਪਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਇਹਦੇ ਛੋਟੇ ਛੋਟੇ ਜਿਹੜੇ ਕੋਫਤੇ ਬਣਾ ਕੇ ਤਿਆਰ ਕਰਾਂਗੇ, ਕੋਫਤੇ ਕਹਿ ਲਓ ਜਾਂ ਪਕੌੜੇ ਕਹਿ ਲਓ। ਤੇ ਗੈਸ ਉੱਤੇ ਆਪਾਂ ਕੜਾਹੀ ਪਹਿਲਾਂ ਤੋਂ ਹੀ ਰੱਖੀ ਹੋਈ ਸੀਗੀ, ਤੇਲ ਗਰਮ ਹੋ ਚੁੱਕਾ ਹੈ ਤੇ ਇਹਦੇ ਵਿੱਚ ਅਸੀਂ ਛੋਟੇ ਛੋਟੇ ਜਿਹੜੇ ਪਕੌੜੇ ਪਾ ਦੇਵਾਂਗੇ। ਇੱਕ ਵਾਰ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਨ ਤੋਂ ਬਾਅਦ ਅਸੀਂ ਗੈਸ ਨੂੰ ਘੱਟ ਕਰ ਦੇਵਾਂਗੇ ਤੇ ਬਿਲਕੁਲ ਜਿਹੜੇ ਅਸੀਂ ਇਹਨਾਂ ਨੂੰ ਮੱਠੇ ਸੇਕ ਦੇ ਉੱਤੇ ਪਕਾਵਾਂਗੇ ਤਾਂ ਜੋ ਜਿਹੜੇ ਪਕੌੜੇ ਹੈਗੇ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਜਾਣ। ਇੱਕ ਸਾਈਡ ਨੂੰ ਸੇਕ ਲੱਗਣ ਤੋਂ ਬਾਅਦ ਆਪਾਂ ਇਹਨਾਂ ਦੇ ਸਾਈਡ ਚੇਂਜ ਕਰ ਦੇਵਾਂਗੇ। ਤੁਸੀਂ ਇੱਕ ਵਾਰ ਮੇਰੇ ਕਹੇ ਤੇ ਨਾ ਇਹ ਵਾਲੀ ਸਬਜ਼ੀ ਜ਼ਰੂਰ ਬਣਾ ਕੇ ਦੇਖਿਓ, ਤੁਸੀਂ ਬਹੁਤ ਹੀ ਪਸੰਦ ਕਰੋਗੇ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਇੱਧਰ ਦੇਖੋ ਦੋਨੋਂ ਸਾਈਡ ਜਦੋਂ ਪੱਕ ਜਾਣਗੀਆਂ ਫਿਰ ਅਸੀਂ ਇਹਨਾਂ ਪਕੌੜਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਜਿਹੜੇ ਬਾਕੀ ਦੇ ਰਹਿ ਗਏ ਆ ਤੇ ਉਹਨਾਂ ਨੂੰ ਵੀ ਆਪਾਂ ਫਰਾਈ ਕਰ ਲਵਾਂਗੇ। ਸਾਰੇ ਜਿਹੜੇ ਪਕੌੜੇ ਆਪਾਂ ਫਰਾਈ ਕਰਕੇ ਰੱਖ ਲਿਆ ਤੇ ਹੁਣ ਅਸੀਂ ਉਸੇ ਹੀ ਕੜਾਹੀ ਦੇ ਵਿੱਚ ਤੜਕਾ ਲਗਾਵਾਂਗੇ। ਉਹਦੇ ਵਿੱਚੋਂ ਅਸੀਂ ਤੇਲ ਕੱਢ ਲਵਾਂਗੇ, ਸਿਰਫ ਤੜਕੇ ਜੋਗਾ ਤੇਲ ਰਹਿਣ ਦੇਵਾਂਗੇ। ਇੱਥੇ ਸਿਰਫ ਆਪਾਂ ਇੱਕ ਕੜਛੀ ਦੇ ਕਰੀਬ ਤੇਲ ਰਹਿਣ ਦਿੱਤਾ ਹੈ ਤੇ ਗੈਸ ਆਪਾਂ ਔਨ ਰੱਖੀ ਹੈ ਤੇ ਇਹਦੇ ਵਿੱਚ ਅਸੀਂ ਹੁਣ ਜਿਹੜੇ ਪਿਆਜ਼ ਹੈਗੇ ਆ ਇਹਦਾ ਅਸੀਂ ਪੇਸਟ ਪਾ ਦੇਵਾਂਗੇ, ਜਿਹੜਾ ਆਪਾਂ ਨਾ ਸਭ ਤੋਂ ਪਹਿਲਾਂ ਪੇਸਟ ਬਣਾ ਕੇ ਤਿਆਰ ਕੀਤਾ ਸੀ ਉਹ ਵਾਲਾ, ਠੀਕ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਨੂੰ ਭੁੰਨਾਂਗੇ। ਜਦੋਂ ਪਿਆਜ਼ ਭੁੱਜ ਕੇ ਲਾਲ ਹੋ ਜਾਣ ਤੇ ਫਿਰ ਅਸੀਂ ਇਹਦੇ ਵਿੱਚ ਟਮਾਟਰ ਪਾਣੇ ਆ। ਇੱਧਰ ਪਿਆਜ਼ਾਂ ਦਾ ਕਲਰ ਚੇਂਜ ਹੋ ਚੁੱਕਾ ਹੈ ਤੇ ਆਪਾਂ ਤਿੰਨ ਟਮਾਟਰ ਪਾ ਦੇਵਾਂਗੇ। ਟਮਾਟਰਾਂ ਨੂੰ ਆਪਾਂ ਬਿਲਕੁਲ ਬਰੀਕ ਪੀਸ ਲਵਾਂਗੇ ਤੇ ਇਸੇ ਹੀ ਮੱਗ ਵਿੱਚ ਜਿਹਦੇ ਵਿੱਚ ਆਪਾਂ ਟਮਾਟਰ ਪੀਸ ਕੇ ਤਿਆਰ ਕੀਤੇ ਆ ਨਾ, ਥੋੜ੍ਹਾ ਜਿਹਾ ਪਾਣੀ ਪਾ ਕੇ ਉਹ ਵੀ ਅਸੀਂ ਇਹਦੇ ਵਿੱਚ ਪਾ ਦੇਵਾਂਗੇ, ਠੀਕ ਹੈ। ਤੇ ਹੁਣ ਆਪਾਂ ਟਮਾਟਰਾਂ ਨੂੰ ਭੁੰਨ ਲੈਂਦੇ ਹਾਂ। ਜਿਹੜੇ ਆਪਾਂ ਇਹਦੇ ਵਿੱਚ ਸਾਬਤੇ ਮਸਾਲੇ ਪਾਏ ਆ, ਜਿਹੜੇ ਪਿਆਜ਼ਾਂ ਨਾਲ ਆਪਾਂ ਪੀਸੇ ਸੀਗੇ, ਤੇ ਉਹਦੇ ਨਾਲ ਦੇਖਿਓ ਜਿਹੜੀ ਸਬਜ਼ੀ ਆ ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਟੇਸਟ ਬਿਲਕੁਲ ਚੇਂਜ ਹੋ ਜਾਂਦਾ ਸਬਜ਼ੀ ਦਾ ਜਦੋਂ ਤੁਸੀਂ ਨਾ ਸਾਬਤੇ ਮਸਾਲੇ ਤਾਜ਼ੇ ਪਾਓ ਨਾ, ਜਿੱਦਾਂ ਦਾਲਚੀਨੀ ਵਗੈਰਾ, ਦਾਲਚੀਨੀ, ਮੋਟੀ ਇਲਾਇਚੀ, ਜੀਰਾ, ਤੇਜ਼ ਪੱਤਾ, ਇਹਦੇ ਨਾਲ ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੇ ਹੁਣ ਆਪਾਂ ਆਪਣੇ ਸੁੱਕੇ ਮਸਾਲੇ ਪਾ ਦਿੰਦੇ ਹਾਂ। ਸੁੱਕੇ ਮਸਾਲਿਆਂ ਦੇ ਵਿੱਚ ਨਮਕ ਹੋ ਗਿਆ, ਗਰਮ ਮਸਾਲਾ, ਹਲਦੀ ਤੇ ਨਾਲ ਆਪਾਂ ਥੋੜ੍ਹੀ ਜਿਹੀ ਆਪਾਂ ਕਸ਼ਮੀਰੀ ਲਾਲ ਮਿਰਚ ਪਾਵਾਂਗੇ। ਇੱਧਰ ਆਪਾਂ ਪਿਆਜ਼ ਟਮਾਟਰ ਦੇ ਤੜਕੇ ਦੇ ਨਾਲ ਜਿਹੜੇ ਸੁੱਕੇ ਮਸਾਲੇ ਆ ਇਹਨਾਂ ਨੂੰ ਵੀ ਭੁੰਨ ਲਵਾਂਗੇ। ਥੋੜ੍ਹੀ ਦੇਰ ਅਸੀਂ ਇਹਨਾਂ ਨੂੰ ਪਕਾਵਾਂਗੇ। ਜਦੋਂ ਮਸਾਲੇ ਚੰਗੀ ਤਰ੍ਹਾਂ ਭੁੱਜ ਹੋ ਜਾਣਗੇ, ਜਦੋਂ ਮਤਲਬ ਸਾਨੂੰ ਪਤਾ ਲੱਗੇ ਕਿ ਤੇਲ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ, ਮਸਾਲੇ ਭੁੱਜ ਕੇ ਤਿਆਰ ਹੈ, ਫਿਰ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਹੁਣ ਪਹਿਲਾਂ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਿੰਦੇ ਹਾਂ। ਕਸੂਰੀ ਮੇਥੀ ਦਾ ਜਿਹੜਾ ਆਪਣਾ ਹੀ ਇੱਕ ਖੁਸ਼ਬੂ ਹੁੰਦੀ ਹੈ ਸਬਜ਼ੀ ਦੇ ਵਿੱਚ, ਟੇਸਟ ਬਹੁਤ ਵਧੀਆ ਆਉਂਦਾ ਹੈ ਸਬਜ਼ੀ ਦੇ ਵਿੱਚੋਂ। ਤੇ ਇੱਧਰ ਦੇਖੋ ਤੇਲ ਬਾਹਰ ਆਉਣਾ ਸ਼ੁਰੂ ਹੋ ਗਿਆ ਹੈ ਹਲਕਾ ਹਲਕਾ, ਤੇ ਹੁਣ ਅਸੀਂ ਇਹਦੇ ਵਿੱਚ ਪਾਣੀ ਪਾ ਦਿੰਦੇ ਹਾਂ। ਆਪਣੇ ਹਿਸਾਬ ਦੇ ਨਾਲ ਜਿੱਦਾਂ ਦੀ ਤੁਸੀਂ ਤਰੀ ਪਸੰਦ ਕਰਦੇ ਹੋ, ਸੰਘਣੀ ਪਤਲੀ, ਉਸ ਹਿਸਾਬ ਦੇ ਨਾਲ ਤੁਸੀਂ ਪਾਣੀ ਪਾ ਦੇਵੋ। ਆਪਾਂ ਥੋੜ੍ਹੀ ਸੰਘਣੀ ਫੁਲਕਿਆਂ ਦੇ ਨਾਲ ਇਹ ਵਾਲੀ ਸਬਜ਼ੀ ਬਣਾ ਕੇ ਤਿਆਰ ਕੀਤੀ ਹੈ, ਇਸ ਕਰਕੇ ਆਪਾਂ ਥੋੜ੍ਹੀ ਸੰਘਣੀ ਹੀ ਬਣਾਵਾਂਗੇ। ਤੇ ਆਪਾਂ ਇੰਨਾ ਕੁ ਪਾਣੀ ਪਾਇਆ ਹੈ। ਪਾਣੀ ਪਾਉਣ ਤੋਂ ਬਾਅਦ ਅਸੀਂ ਇਹਨੂੰ ਢੱਕ ਦੇਵਾਂਗੇ, ਥੋੜ੍ਹੀ ਦੇਰ ਜਿਹੜੀ ਸਾਡੀ ਤਰੀ ਹੈ ਇਹ ਰਿੱਝ ਜਾਵੇ। ਤੇ ਦੇਖੋ ਥੋੜ੍ਹੀ ਕੁ ਦੇਰ ਅਸੀਂ ਇਹਨੂੰ ਪਕਾਇਆ ਹੈ, ਪੰਜ ਤੋਂ ਸੱਤ ਮਿੰਟ ਤੱਕ, ਉਬਾਲੇ ਆਏ ਆ ਦੋ ਤਿੰਨ। ਤੇ ਇੱਧਰ ਜਿਹੜੀ ਸਾਡੀ ਤਰੀ ਆ ਪੱਕ ਚੁੱਕੀ ਹੈ। ਤੇ ਹੁਣ ਆਪਾਂ ਗੈਸ ਨੂੰ ਕਰ ਦਿੰਦੇ ਹਾਂ ਬੰਦ। ਤੇ ਹੁਣ ਅਸੀਂ ਇਹਦੇ ਵਿੱਚ ਜਿਹੜੇ ਆਪਾਂ ਪਕੌੜੇ ਬਣਾ ਕੇ ਤਿਆਰ ਕੀਤੇ ਆ ਉਹ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ। ਤੇ ਜਿਹੜੀ ਸਾਡੀ ਸਬਜ਼ੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਇਹਨੂੰ ਤੁਸੀਂ ਆਪਣੇ ਹਿਸਾਬ ਨਾਲ ਫੁਲਕੇ ਚਾਵਲ ਨਾਲ ਜਿੰਨਾ ਤੁਸੀਂ ਪਸੰਦ ਕਰਦੇ ਹੋ ਖਾ ਸਕਦੇ ਹੋ, ਜਾਂ ਤੁਸੀਂ ਇਹਦੇ ਨਾਲ ਵਾਈਟ ਰੋਟੀ ਜਿਹੜੀ ਹੁੰਦੀ ਮੈਦੇ ਵਾਲੀ ਉਹ ਵੀ ਬਣਾ ਸਕਦੇ ਹੋ। ਤੁਸੀਂ ਮੰਨੋਗੇ ਨਹੀਂ ਕਿ ਇਹ ਸਬਜ਼ੀ ਇੰਨੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਈ ਹੈ ਕਿ ਬੱਚਿਆਂ ਨੇ ਬਹੁਤ ਖੁਸ਼ ਹੋ ਕੇ ਖਾਧੀ ਹੈ, ਉਹਨਾਂ ਨੂੰ ਬਹੁਤ ਪਸੰਦ ਆਈ ਹੈ। ਤੇ ਮੈਂ ਸੱਚੀ ਕਹਿ ਰਹੀ ਹਾਂ, ਤੁਸੀਂ ਵੀ ਇੱਕ ਵਾਰ ਟਰਾਈ ਕਰਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗਣੀ ਹੈ, ਟੇਸਟ ਬਹੁਤ ਵਧੀਆ ਸਬਜ਼ੀ ਦਾ।
ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਬਹੁਤੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਜ਼ਰੂਰ।
ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ। ਮਿਲਦੇ ਹਾਂ ਫਿਰ ਕੋਈ ਨਵੀਂ ਵੀਡੀਓ ਦੇ ਨਾਲ।